ਨਗਰ ਕੌਂਸਲ ਗੁਰਾਇਆਂ ਦੀ ਪ੍ਰਧਾਨਗੀ ਨੂੰ ਲੈ ਕੇ ਜੋੜ ਤੋੜ ਚੱਲ ਰਹੇ ਨੇ ਤੇ ਜਿਵੇਂ ਕਿ ਜਿਹੜਾ ਗੁਰਾਇਆਂ ਦੇ ਵਿੱਚ ਲਗਾਤਾਰ ਜਿਹੜਾ ਆ, ਜੇ ਆਪਾਂ ਗੁਰਾਇਆਂ ਦਾ ਪ੍ਰਧਾਨਗੀ ਦਾ ਇਤਿਹਾਸ ਦੇਖੀਏ ਤੇ ਜਨਰਲ ਸਮਾਜ ਚੋਂ ਹੀ ਪ੍ਰਧਾਨ ਲਗਾਤਾਰ ਬਣਦਾ ਆ ਰਿਹਾ ਆ। ਇਸ ਵਾਰ ਜਿਸ ਤਰ੍ਹਾਂ ਇਲੈਕਸ਼ਨ ਤੋਂ ਪਹਿਲਾਂ ਵੀ ਚਰਚਾ ਸੀ ਵੀ ਇੱਥੇ ਐਸਸੀ ਲੇਡੀ ਪ੍ਰਧਾਨ ਬਣੇਗਾ, ਕਾਉਂਸਲਰਾਂ ਨੇ ਪ੍ਰਚਾਰ ਕੀਤਾ ਵਾਰਡਾਂ ਦੇ ਵਿੱਚ ਕਿ ਐਸਸੀ ਲੇਡੀ ਪ੍ਰਧਾਨ ਬਣਨਾ ਤੇ ਅਸੀਂ ਜਿਹੜੇ ਕੰਮ ਆ ਲੋਕਾਂ ਦੇ ਕਰਨੇ ਆ। ਤੇ ਇਸ ਨੂੰ ਲੈ ਕੇ ਜਿਹੜੇ ਪੰਜ ਜਿਹੜੇ ਕਾਉਂਸਲਰ ਆ ਆਮ ਆਦਮੀ ਪਾਰਟੀ ਦੇ ਵਿੱਚੋਂ, ਦਸਾਂ ਦੇ ਵਿੱਚੋਂ ਐਸਸੀ ਸਮਾਜ ਚੋਂ ਬਣੇ ਆ। ਤੇ ਮੇਰੇ ਨਾਲ ਨੇ ਰੋਸ਼ਨ ਲਾਲ ਰੋਸ਼ੀ ਚੇਅਰਮੈਨ ਜੀ, ਜਿਨ੍ਹਾਂ ਦੇ ਵਾਈਫ ਪ੍ਰਵੀਨ ਜੀ ਜਿੱਤੇ ਆ, ਕਾਉਂਸਲਰ ਬਣੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਰੋਸ਼ੀ ਜੀ, ਐਸਸੀ ਸਮਾਜ ਜਿਹੜਾ ਆ ਕਦੇ ਵੀ ਪ੍ਰਧਾਨਗੀ ਦੇ ਲਈ ਉਹਨਾਂ ਨੂੰ ਕਦੀ ਵੀ ਚੁਣਿਆ ਨਹੀਂ ਗਿਆ ਕਿਸੇ ਵੀ ਪਾਰਟੀ ਵੱਲੋਂ, ਚਾਹੇ ਕਾਂਗਰਸ ਲੈ ਲਈਏ, ਚਾਹੇ ਅਕਾਲੀ ਬੀਜੇਪੀ ਲੈ ਲਈਏ। ਹੁਣ ਤੁਹਾਡੀ ਆਮ ਆਦਮੀ ਪਾਰਟੀ ਵਿੱਚੋਂ ਦਸ ਕੌਂਸਲਰ ਵਿੱਚੋਂ ਪੰਜ ਐਸਸੀ ਆ, ਕੀ ਕਹੋਗੇ?
ਰਾਜਾ ਜੀ, ਇਹ ਗੱਲ ਬਿਲਕੁਲ ਸਹੀ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਤੇਰਾਂ ਉਮੀਦਵਾਰ ਖੜੇ ਕੀਤੇ ਸਨ, ਉਹਨਾਂ ਦੇ ਵਿੱਚੋਂ ਜਿਹੜੇ ਦਸ ਜੇਤੂ ਰਹੇ ਨੇ, ਉਹਨਾਂ ਦਸਾਂ ਦੇ ਵਿੱਚੋਂ ਜੇਤੂਆਂ ਦੇ ਵਿੱਚੋਂ ਪੰਜ ਜਿਹੜੇ ਜੇਤੂ ਆ ਉਹ ਸਾਡੇ ਐਸਸੀ ਸਮਾਜ ਦੇ ਨਾਲ ਸੰਬੰਧਿਤ ਨੇ। ਤੇ ਰਹੀ ਗੱਲ ਪ੍ਰਧਾਨਗੀ ਦੀ, ਪ੍ਰਧਾਨਗੀ ਦਾ ਮਸਲਾ ਇਸ ਤਰ੍ਹਾਂ ਦਾ ਹੁੰਦਾ ਆ ਕਿਉਂਕਿ ਜਦੋਂ ਵੀ ਪ੍ਰਧਾਨਗੀ ਦੀ ਚੋਣ ਕਰਨੀ ਹੁੰਦੀ ਆ ਤਾਂ ਇਹਦੇ ਵਿੱਚ ਜਾਤ ਪਾਤ ਦਾ ਕੋਈ ਵੀ ਇਸ਼ੂ ਨਹੀਂ ਹੁੰਦਾ। ਇਹ ਦੇਖਣਾ ਹੈਗਾ ਪਾਰਟੀ ਹਾਈ ਕਮਾਂਡ ਨੇ ਕਿ ਉਹ ਕਿਸ ਨੂੰ ਯੋਗ ਉਮੀਦਵਾਰ ਲੱਭਦੇ ਨੇ, ਉਹਦੇ ਬਿਹਾਫ ਤੇ ਹੀ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਆ, ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰਿਯ ਕੁਮਾਰ ਜੀ ਆ, ਜੋ ਵੀ ਆਪਣੀ ਹਾਈ ਕਮਾਂਡ ਨੂੰ ਹਲਕਾ ਇੰਚਾਰਜ ਰਿਪੋਰਟ ਬਣਾ ਕੇ ਭੇਜਣਗੇ ਤੇ ਸਾਡੇ ਜਿਹੜੇ ਦਸ ਤੇ ਦਸ ਜਿਹੜੇ ਜੇਤੂ ਐਮਸੀ ਆ ਉਹ ਕਿਹਦੇ ਹੱਕ ਦੇ ਵਿੱਚ ਭੁਗਤਣਾ ਚਾਹੁੰਦੇ ਨੇ, ਉਸ ਰਿਪੋਰਟ ਦੇ ਬਿਹਾਫ ਤੇ ਹੀ ਸਾਡੀ ਜਿਹੜੀ ਸਮੁੱਚੀ ਹਾਈ ਕਮਾਂਡ ਫੈਸਲਾ ਕਰੇਗੀ ਤੇ ਉਹਦੇ ਮੁਤਾਬਕ ਹੀ ਤੈਅ ਹੋਊਗਾ ਕਿ ਜਿਹੜਾ ਨਗਰ ਕੌਂਸਲ ਗੁਰਾਇਆਂ ਦਾ ਜਿਹੜਾ ਪ੍ਰਧਾਨ ਆ ਐਸਸੀ ਸਮਾਜ ਚੋਂ ਬਣਦਾ ਹੈ ਜਾਂ ਜਨਰਲ ਦੇ ਵਿੱਚੋਂ ਬਣਦਾ ਜਾਂ ਬੀਸੀ ਚੋਂ ਬਣਦਾ।
ਤੁਸੀਂ ਦੋ ਸਾਬਕਾ ਵਿਧਾਇਕਾਂ ਤੇ ਦੋਸ਼ ਲਾਏ ਆ, ਚਰਨਜੀਤ ਚੰਨੀ ਤੇ ਦੋਸ਼ ਲਾਇਆ ਕਿ ਉਹ ਐਸਸੀ ਪ੍ਰਧਾਨ ਜਿਹੜਾ ਆ ਗੁਰਾਇਆਂ ਵਿੱਚ ਨਹੀਂ ਚਾਹੁੰਦੇ।
ਦੇਖੋ ਰਾਜਾ ਜੀ, ਇਹ ਮੈਂ ਪਹਿਲਾਂ ਵੀ ਇਹ ਗੱਲ ਕਹੀ ਆ ਕਿ ਜਿਸ ਵੇਲੇ ਕਿਸੇ ਵੀ ਵੱਡੇ ਲੀਡਰ ਨੇ ਚੋਣ ਇਲੈਕਸ਼ਨ ਲੜਨੀ ਹੁੰਦੀ ਆ, ਚਾਹੇ ਉਹ ਇਲੈਕਸ਼ਨ ਹੋਵੇ ਲੋਕ ਸਭਾ ਦੀ ਜਾਂ ਇਲੈਕਸ਼ਨ ਹੋਵੇ ਵਿਧਾਨ ਸਭਾ ਦੀ, ਜਿਸ ਵੇਲੇ ਇਹਨਾਂ ਨੂੰ ਆਪਣੀਆਂ ਵੋਟਾਂ ਦੀ ਲੋੜ ਹੁੰਦੀ ਆ ਤਾਂ ਉਸ ਵੇਲੇ ਇਹਨਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਯਾਦ ਆਉਂਦੇ ਨੇ। ਪਰ ਜਦੋਂ ਇਹ ਜਿੱਤ ਜਾਂਦੇ ਨੇ ਉਦੋਂ ਬਾਅਦ ਐਸਸੀ ਸਮਾਜ ਨੂੰ ਚੇਤਾ ਭੁਲਾਉਂਦੇ ਆ।
ਇਹ ਹੀ ਇਹਨਾਂ ਜਿਹੜੇ ਤਿੰਨ ਲੀਡਰ ਆ, ਇੱਕ ਤਾਂ ਇਹਨਾਂ ਦੇ ਵਿੱਚ ਸਾਬਕਾ ਐਮਐਲਏ ਆ, ਇੱਕ ਮੌਜੂਦਾ ਐਮਐਲਏ ਆ ਤੇ ਇੱਕ ਸਾਬਕਾ ਮੁੱਖ ਮੰਤਰੀ ਪੰਜਾਬ ਆ। ਇਹਨਾਂ ਤਿੰਨਾਂ ਦੇ ਸੁਭਾਅ ਦੇ ਵਿੱਚ ਪਤਾ ਨਹੀਂ ਕਿਹੋ ਜਿਹੀ ਹੈਗੀ ਮਿਲਾਵਟ ਆ ਕਿ ਐਸਸੀ ਸਮਾਜ ਨੂੰ ਸਿਰਫ ਤੇ ਸਿਰਫ ਆਪਣੇ ਮਤਲਬ ਦੇ ਲਈ ਵਰਤਦੇ ਆ, ਜਦ ਕਿ ਐਸਸੀ ਸਮਾਜ ਦਾ ਜਦੋਂ ਭਲਾ ਹੋਣਾ ਹੁੰਦਾ ਆ ਤਾਂ ਇਹ ਚੁੱਪ ਕਰ ਜਾਂਦੇ ਆ।
ਜਿਸ ਤਰ੍ਹਾਂ ਪੰਜ ਜਿਹੜੇ ਐਸਸੀ ਕੌਂਸਲਰ ਜਿੱਤੇ ਆ ਜੀ, ਇਹਨਾਂ ਵਿੱਚੋਂ ਪੰਜਾਂ ਵਿੱਚੋਂ ਤੁਹਾਡੇ ਤੋਂ ਇਲਾਵਾ ਜੇ ਅੰਜੂ ਅਟਵਾਲ ਬਣਦੇ ਜਾਂ ਬਲਵਿੰਦਰ ਕੌਰ ਹੀਰ ਬਣਦੇ ਆ ਜਾਂ ਹਰਮੇਸ਼ ਲਾਲ ਬਣਦੇ ਆ ਜਾਂ ਸੁਖਦੇਵ ਸੁਖਦੇਵ ਬਿੱਲਾ ਜੀ ਬਣਦੇ ਆ, ਤਾਂ ਤੁਹਾਨੂੰ ਕੋਈ ਇਤਰਾਜ਼ ਨਹੀਂ ਹੋਊਗਾ?
ਰਾਜਾ ਜੀ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਕੁੱਲ ਦਸ ਜੇਤੂ ਉਮੀਦਵਾਰ ਐਮਸੀ ਬਣੇ ਨੇ, ਉਹਨਾਂ ਵਿੱਚੋਂ ਬੇਸ਼ੱਕ ਜਿਹੜੇ ਪੰਜ ਆ ਉਮੀਦਵਾਰ ਆ ਉਹ ਐਸਸੀ ਸਮਾਜ ਨਾਲ ਸੰਬੰਧਿਤ ਨੇ ਤੇ ਤਕਰੀਬਨ ਤਿੰਨ ਜਿਹੜੇ ਉਮੀਦਵਾਰ ਆ ਉਹ ਜਨਰਲ ਸਮਾਜ ਨਾਲ ਸੰਬੰਧਿਤ ਨੇ ਤੇ ਜਿਹੜੇ ਦੋ ਉਮੀਦਵਾਰ ਆ ਉਹ ਬੀਸੀ ਸਮਾਜ ਦੇ ਨਾਲ ਸੰਬੰਧਿਤ ਨੇ। ਤੇ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਆ, ਸਾਡਾ ਜਿਹੜਾ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਆ, ਉਹਨਾਂ ਨੂੰ ਮੈਂ ਆਪਣੇ ਬਿਹਾਫ ਤੇ ਆਪਣੀ ਜਿਹੜੀ ਮਿਸਿਜ਼ ਦੀ ਵੋਟ ਆ ਉਹਨਾਂ ਨੂੰ ਸਾਰੇ ਅਖਤਿਆਰ ਦੇ ਦਿੱਤੇ ਆ, ਲੈ ਵੀ ਜਿਹੜਾ ਵੀ ਤੁਸੀਂ ਫੈਸਲਾ ਕਰੋਗੇ ਮੈਨੂੰ ਮਨਜ਼ੂਰ ਆ। ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਜਿਹੜੇ ਸਾਡੇ ਦਸੇ ਉਮੀਦਵਾਰ ਆ ਉਹਨਾਂ ਦੀ ਇੰਟਰਵਿਊ ਲੈਣੀ ਆ ਤੇ ਹੋ ਸਕਦਾ ਉਸ ਇੰਟਰਵਿਊ ਦੇ ਵਿੱਚ ਸਾਡੀ ਸਮੁੱਚੀ ਹਾਈ ਕਮਾਂਡ ਦੇ ਵੀ ਯੋਗ ਜਿਹੜੇ ਸਾਡੇ ਨੇਤਾ ਆ, ਅਹੁਦੇਦਾਰ, ਉਹ ਵੀ ਆਉਣ ਔਰ ਉਹਨਾਂ ਇੰਟਰਵਿਊ ਦੇ ਬਿਹਾਫ ਤੇ ਹੀ ਸਾਡੇ ਹਲਕਾ ਇੰਚਾਰਜ ਅਤੇ ਸਾਡੀ ਜਿਹੜੀ ਸਮੁੱਚੀ ਹਾਈ ਕਮਾਂਡ ਆ ਉਹਨਾਂ ਨੇ ਫੈਸਲਾ ਕਰਨਾ ਆ, ਲੈ ਵੀ ਕਿਹਨੂੰ ਆਪਾਂ ਪ੍ਰਧਾਨਗੀ ਦੇ ਯੋਗ ਸਮਝਦੇ ਆ। ਹੋ ਸਕਦਾ ਉਹ ਐਸਸੀ ਸਮਾਜ ਵਿੱਚੋਂ ਹੋਵੇ, ਹੋ ਸਕਦਾ ਉਹ ਬੀਸੀ ਸਮਾਜ ਵਿੱਚੋਂ ਹੋਵੇ, ਹੋ ਸਕਦਾ ਉਹ ਜਨਰਲ ਸਮਾਜ ਚੋਂ ਹੋਵੇ।
ਜਿਸ ਤਰ੍ਹਾਂ ਹੋਰ ਵੀ ਕੌਂਸਲਰ ਜਿਹੜੇ ਦੇ- ਬਣੇ ਆ, ਉਹ ਲਗਾਤਾਰ ਜਿਹੜੀਆਂ ਜਲੰਧਰ, ਚੰਡੀਗੜ੍ਹ, ਦਿੱਲੀ ਤੱਕ ਘੰਟੀਆਂ ਵਜਾ ਰਹੇ ਆ, ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਕੋਸ਼ਿਸ਼ ਕੀਤੀ ਆ?
ਦੇਖੋ ਰਾਜਾ ਜੀ, ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਆ, ਮੇਰੀ ਇਦਾਂ ਦੀ ਕੋਈ ਦੌੜ ਨਹੀਂ ਹੈਗੀ। ਮੇਰਾ ਮੁੱਖ ਮੰਤਵ ਇਹ ਸੀ ਕਿ ਨਗਰ ਕੌਂਸਲ ਗੁਰਾਇਆਂ ਦੀ ਜਿਹੜੀ ਇਲੈਕਸ਼ਨ ਆ, ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਨੂੰ ਅਸੀਂ ਜੇਤੂ ਬਣਾ ਕੇ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਭੇਜੀਏ, ਪਰ ਸਾਡੀ ਬਦਕਿਸਮਤੀ ਰਹੀ ਕਿ ਸਾਡੇ ਜਿਹੜੇ ਤਿੰਨ ਉਮੀਦਵਾਰ ਆ, ਉਹ, ਅਹ, ਕੁਝ ਕੁ ਤਾਂ ਥੋੜ੍ਹੀਆਂ ਵੋਟਾਂ ਤੇ ਹਾਰ ਗਏ। ਅਗਰ ਉਹ ਵੀ ਤੇਰਾਂ ਦੇ ਤੇਰਾਂ ਜਿੱਤੇ ਹੁੰਦੇ ਤਾਂ ਅੱਜ ਗੱਲ ਹੋਰ ਹੋਣੀ ਸੀ। ਤੇ ਰਹੀ ਗੱਲ ਚੰਡੀਗੜ੍ਹ ਦੀ ਟੈਲੀਫੋਨ ਖੜਕਾਉਣ ਦੀ ਤੇ ਜਾਂ ਮਤਲਬ ਚੰਡੀਗੜ੍ਹ ਜਾਣ ਦੀ, ਤੁਸੀਂ ਦੇਖਿਆ ਹੋਣਾ ਮੇਰੀ ਬਿਲਕੁਲ ਸਾਦੀ ਲਾਈਫ ਆ। ਨਾ ਤਾਂ ਮੇਰੇ ਕੋਲ ਕਾਰ ਆ, ਨਾ ਤਾਂ ਮੇਰੇ ਕੋਲ ਹੋਰ ਕੋਈ ਗੱਡੀ ਆ, ਸਿਰਫ ਤੇ ਸਿਰਫ ਮੇਰੇ ਕੋਲ ਐਕਟਿਵਾ ਹੀ ਗੱਡੀ ਆ। ਐਕਟਿਵਾ ਗੱਡੀ ਤੇ ਨਾ ਤਾਂ ਮੈਂ ਚੰਡੀਗੜ੍ਹ ਜਾ ਸਕਦਾ ਤੇ ਨਾ ਮੈਂ ਜਲੰਧਰ ਜਾ ਸਕਦਾ ਤੇ ਨਾ ਹੀ ਫਿਲੌਰ ਜਾ ਸਕਦਾ।
ਤੇ ਕਹਿਣ ਦਾ ਮਤਲਬ ਇਹੀ ਆ, ਮੈਂ ਤਾਂ ਆਪਣੇ ਘਰੇ ਹੀ ਬੈਠਾ ਆ। ਜੋ ਵੀ ਸਾਡੀ ਸਮੁੱਚੀ ਪਾਰਟੀ ਜਿਹੜੀ ਹਾਈ ਕਮਾਂਡ ਆ ਫੈਸਲਾ ਕਰੂਗੀ, ਉਹਨੂੰ ਮੈਂ ਇਨ ਭਿੰਨ ਲਾਗੂ ਕਰੂੰਗਾ।
ਤੁਹਾਡੇ ਮੁਤਾਬਕ ਸ਼ਹਿਰ ਨੂੰ ਕਿਸ ਤਰ੍ਹਾਂ ਦਾ ਪ੍ਰਧਾਨ ਚਾਹੀਦਾ ਆ? ਕਿਉਂਕਿ ਇੱਥੋਂ ਕਾਂਗਰਸ ਦੇ ਪ੍ਰਧਾਨ ਲਗਾਤਾਰ ਬਣਦੇ ਰਹੇ ਆ, ਸ਼ਹਿਰ ਕਾਫੀ ਸਮੱਸਿਆਵਾਂ ਨਾਲ ਘਿਰਿਆ ਹੋਇਆ ਆ। ਕਿਸ ਤਰ੍ਹਾਂ ਦਾ ਪ੍ਰਧਾਨ ਗੁਰਾਇਆ ਸ਼ਹਿਰ ਨੂੰ ਚਾਹੀਦਾ ਆ ਜਿਹੜਾ ਗੁਰਾਇਆ ਸ਼ਹਿਰ ਦੀ ਨੁਹਾਰ ਬਦਲ ਸਕੇ?
ਰਾਜਾ ਜੀ, ਗੁਰਾਇਆ ਸ਼ਹਿਰ ਦੇ ਵਿੱਚ ਆਮ ਜਿਹੜੇ ਲੋਕੀ ਆ, ਜਿੰਨੇ ਵੀ ਵੋਟਰ ਆ, ਵਸਨੀਕ ਆ, ਉਹਨਾਂ ਦੀ ਇਸ ਵੇਲੇ ਜਿਹੜੀ ਇੱਕੋ ਹੀ ਮੰਗ ਆ ਕਿ ਜਿਹੜਾ ਸ਼ਹਿਰ ਦਾ ਜਿਹੜਾ ਪ੍ਰਧਾਨ ਬਣੇ ਉਹ ਬਿਲਕੁਲ ਇਮਾਨਦਾਰ ਹੋਵੇ, ਉਹਦੀ ਸਾਫ਼ ਸੁਥਰਾ ਉਹਦਾ ਅਕਸ ਹੋਵੇ, ਲੋਕਾਂ ਦੇ ਕੰਮ ਕਰਨ ਵਾਲਾ ਹੋਵੇ, ਲੋਕਾਂ ਦੇ ਦੁੱਖ ਦੇ ਟਾਈਮ ਤੇ ਉਹਨਾਂ ਦੀ ਬਾਂਹ ਫੜਨ ਵਾਲਾ ਹੋਵੇ। ਕਿਤੇ ਵੀ ਸਰਕਾਰੀ ਦਰਬਾਰੇ ਕਿਸੇ ਵੀ ਆਮ ਵਸਨੀਕ ਨੂੰ, ਆਮ ਲੋਕ ਨੂੰ ਜਦੋਂ ਵੀ ਕੰਮ ਪੈਂਦਾ ਆ ਤਾਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਤੇ ਫ੍ਰੀ ਕੰਮ ਕਰਾਉਣ ਵਾਲਾ ਹੋਵੇ, ਇਹੋ ਜਿਹੀ ਪਕੜ ਰੱਖਣ ਵਾਲਾ ਹੋਵੇ ਜਿਸ ਦੀ ਪ੍ਰਧਾਨ ਦੀ ਜਿਹੜੀ ਪਕੜ ਆ ਪ੍ਰਸ਼ਾਸਨ ਤੇ ਮਜ਼ਬੂਤ ਹੋਵੇ, ਤਦੇ ਹੀ ਆਮ ਲੋਕਾਂ ਦੇ ਕੰਮ ਹੋਣਗੇ। ਕਿਉਂਕਿ ਜਿਹੜਾ ਪ੍ਰਧਾਨ ਇਹੋ ਜਿਹਾ ਹੋਵੇ ਜਿਹੜਾ ਵਿਕਾਸ ਨੂੰ ਹੀ ਮੁੱਖ ਰੱਖ ਕੇ ਟੀਚਾ ਜਿਹਦਾ ਹੋਵੇ। ਇਹੋ ਜਿਹੀ ਸੋਚ ਗੁਰਾਇਆ ਸ਼ਹਿਰ ਰੱਖਦੇ ਨੇ ਔਰ ਗੁਰਾਇਆ ਸ਼ਹਿਰ ਦੀ ਸੋਚ ਮੁਤਾਬਕ ਹੀ ਜਿਹੜੀ ਸਾਡੀ ਸਮੁੱਚੀ ਹਾਈ ਕਮਾਂਡ ਹੈ ਉਹ ਫੈਸਲਾ ਕਰੇਗੀ ਕਿ ਜਿਹੜਾ ਕਿਹੜਾ ਯੋਗ ਉਮੀਦਵਾਰ ਹੈ ਜਿਹੜਾ ਗੁਰਾਇਆ ਸ਼ਹਿਰ ਦਾ ਸਮੁੱਚਾ ਵਿਕਾਸ ਕਰ ਸਕਦਾ ਹੋਵੇ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਵਿੱਚ ਤੇ ਦਸ ਕੌਂਸਲਰ ਆਮ ਆਦਮੀ ਪਾਰਟੀ ਦੇ ਬਣੇ ਆ, ਤੇ ਹੁਣ ਕੌਂਸਲਰਾਂ ਕੋਲ ਕੋਈ ਬਹਾਨਾ ਨਹੀਂ ਹੋਊਗਾ ਵੀ ਸਾਡੀ ਸਰਕਾਰ ਉੱਤੇ ਹੈ ਨਹੀਂ, ਸਾਨੂੰ ਫੰਡ ਨਹੀਂ ਮਿਲ ਰਿਹਾ, ਸਾਡੀ ਸੁਣਵਾਈ ਨਹੀਂ ਹੋ ਰਹੀ। ਕੀ ਇਸ ਤਰ੍ਹਾਂ ਦੇ ਬਹਾਨੇ ਇਹਨਾਂ ਦਿਨਾਂ ਦੌਰਾਨ ਜਾਂ ਅਗਲੇ ਸਾਲਾਂ ਦੌਰਾਨ ਇਹ ਸਾਨੂੰ ਤਾਂ ਨਹੀਂ ਮਿਲੇਗਾ ਵੀ ਸਾਡੇ ਕੰਮ ਨਹੀਂ ਹੋ ਰਹੇ, ਸਾਡੀ ਸੁਣਵਾਈ ਨਹੀਂ ਹੋ ਰਹੀ?
ਦੇਖੋ ਰਾਜਾ ਜੀ, ਪਹਿਲੀ ਗੱਲ ਤਾਂ ਇਹ ਆ, ਇਸ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਣੀ, ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਆਮ ਲੋਕਾਂ ਦੀ ਸਰਕਾਰ ਆ। ਪੰਜਾਬ ਸਰਕਾਰ ਨੂੰ ਪਤਾ ਆ, ਭਲੀ ਭਾਂਤ ਪਤਾ ਕਿ ਆਮ ਲੋਕਾਂ ਦੀ ਕਿਹੜੀਆਂ ਮੁਸ਼ਕਲਾਂ ਆ ਤੇ ਆਮ ਲੋਕਾਂ ਦੇ ਕਿਹੜੇ ਕਿਹੜੇ ਕੰਮ ਨੇ। ਉਸੇ ਮੁਤਾਬਕ ਇਹਨਾਂ ਨੇ ਨਗਰ ਕੌਂਸਲ ਗੁਰਾਇਆਂ ਦੀ ਜਿਹੜਾ ਆਪਣੇ ਕੌਂਸਲ ਦਫ਼ਤਰ ਆ, ਇਹਦੇ ਵਿੱਚ ਇਹਨਾਂ ਨੇ ਸਮੇਂ-ਸਮੇਂ ਤੇ ਬਹੁਤ ਹੀ ਵੱਡੀਆਂ ਜਿਹੜੀਆਂ ਗ੍ਰਾਂਟਾਂ ਜਾਰੀ ਕਰਨੀਆਂ ਆ, ਜਿਹੜੀਆਂ ਕਿ ਸਾਰੇ ਵਾਰਡਾਂ ਦੇ ਵਿੱਚ ਲੱਗਣੀਆਂ ਆ। ਤੇ ਹੁਣ ਮੈਂ ਇੱਕ ਗੱਲ ਇੱਥੇ ਦੱਸਣੀ ਚਾਹੁੰਦਾ ਆ ਕਿ ਗੁਰਾਇਆ ਸ਼ਹਿਰ ਦੇ ਵਿੱਚ ਆ ਤਾਂ ਕੁਦਰਤੀ ਵਿੱਚ ਇਲੈਕਸ਼ਨ ਆ ਗਈ, ਚੋਣ ਜਾਬਤਾ ਲਾਗੂ ਹੋ ਗਿਆ ਤੇ ਅਸੀਂ ਚਾਰ ਕਰੋੜ ਦੇ ਆਲਰੇਡੀ ਜਿਹੜੇ ਆਪਣੇ ਵਿਕਾਸ ਕੰਮਾਂ ਵਾਸਤੇ ਜਿਹੜੇ ਟੈਂਡਰ ਆ ਉਹਦੀ ਕਾਲ ਹੋ ਚੁੱਕੀ ਆ। ਮੈਨੂੰ ਉਮੀਦ ਆ ਸੋਮਵਾਰ ਜਾਂ ਮੰਗਲਵਾਰ ਤੱਕ ਟੈਂਡਰ ਖੁੱਲ ਜਾਣੇ ਆ। ਉਹ ਵੀ ਜਿਹੜੇ ਮਤਲਬ ਕੰਮ ਆ ਸਾਰੇ ਦੇ ਸਾਰੇ ਤੇਰਾਂ ਦੇ ਤੇਰਾਂ ਵਾਰਡਾਂ ਦੇ ਵਿੱਚ ਜਿਹੜਾ ਕੰਮ ਜਾਰੀ ਹੋ ਜਾਣਾ। ਉਦੋਂ ਬਾਅਦ ਰਹੀ ਗੱਲ ਵਿਕਾਸ ਅਤੇ ਗ੍ਰਾਂਟਾਂ ਦੀ, ਔਰ ਮੈਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦਿੰਦਾ ਆ, ਫਰਜ਼ ਕਰੋ ਜੇ ਮੇਰੀ ਧਰਮ ਪਤਨੀ ਹੀ ਨਗਰ ਕੌਂਸਲ ਗੁਰਾਇਆਂ ਦੀ ਪ੍ਰਧਾਨ ਬਣਦੀ ਆ ਜਾਂ ਕੋਈ ਹੋਰ ਸਾਡੇ ਵਿੱਚੋਂ ਦਸਾਂ ਦੇ ਵਿੱਚੋਂ ਬਣਦਾ ਆ, ਤਾਂ ਸਾਡੇ ਹਰੇਕ ਉਮੀਦਵਾਰ ਦੀ ਇਹ ਪਹਿਲੀ ਸੋਚ ਹੋਵੇਗੀ ਕਿ ਗੁਰਾਇਆ ਸ਼ਹਿਰ ਨੂੰ ਵਿਕਾਸ ਦੀਆਂ ਤਰੱਕੀਆਂ ਤੇ ਕਿੱਦਾਂ ਲੈ ਕੇ ਜਾਣਾ।
ਇਸ ਗੱਲ ਤੋਂ ਕਿਸੇ ਵੀ ਸ਼ਹਿਰ ਵਾਸੀ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਸੋਚਣ ਦੀ ਕੋਈ ਲੋੜ ਨਹੀਂ, ਕਿਉਂਕਿ ਸਾਡੇ ਦਸੇ ਦੇ ਦਸੇ ਦੇ ਉਮੀਦਵਾਰ ਇਦਾਂ ਦੇ ਆ ਜਿਨ੍ਹਾਂ ਨੂੰ ਪਤਾ ਲੈ ਵੀ ਗੁਰਾਇਆ ਸ਼ਹਿਰ ਦੀਆਂ ਕੀ ਸਮੱਸਿਆਵਾਂ ਨੇ, ਉਹਨਾਂ ਦੇ ਆਪਣੇ ਆਪਣੇ ਵਾਰਡਾਂ ਦੀਆਂ ਕੀ ਸਮੱਸਿਆਵਾਂ ਨੇ, ਉਹ ਭਲੀ ਭਾਂਤ ਜਾਣ- ਜਾਣੂ ਆ ਤੇ ਉਹਨਾਂ ਨੂੰ ਕਹਿਣ ਸੁਣਨ ਦੀ ਲੋੜ ਨਹੀਂ। ਉਹਨਾਂ ਨੇ ਆਪਣੇ ਆਪਣੇ ਲੈਵਲ ਤੇ ਆਪਣੇ ਆਪਣੇ ਵਾਰਡ ਦਾ ਹਰੇਕ ਜਿਹੜਾ ਕੌਂਸਲਰ ਆ, ਉਹਨੇ ਕੰਮ ਕਰਵਾਈ ਜਾਣਾ।
ਜਿਸ ਤਰ੍ਹਾਂ ਤੁਸੀਂ ਵਾਰਡ ਲਈ ਕਿਹਾ ਸੀਗਾ ਵੀ ਮੈਂ ਵਾਰਡ ਨੂੰ ਮਾਡਲ ਟਾਊਨ ਬਣਾਉਣਾ ਆ, ਤੇ ਹੁਣ ਤੁਹਾਨੂੰ ਮੌਕਾ ਵੀ ਦਿੱਤਾ ਆ ਇਹ ਤੇ ਵਾਰਡ ਦੇ ਵੋਟਰਾਂ ਨੇ ਵੱਡੀ ਲੀਡ ਨਾਲ ਤੁਹਾਨੂੰ ਜਿਤਾਇਆ ਆ, ਤੇ ਤੁਸੀਂ ਕੀ ਪਲੈਨਿੰਗ ਕੀਤੀ ਹੋਈ ਆ ਵਾਰਡ ਲਈ, ਕਿਸ ਤਰ੍ਹਾਂ ਦਾ ਕੀ ਕੀ ਕਰਨਾ ਆ ਵਾਰਡ ਵਿੱਚ ਆਉਣ ਵਾਲੇ ਸਮੇਂ ਵਿੱਚ?
ਰਾਜਾ ਜੀ, ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਵਾਰਡ ਨੰਬਰ ਇੱਕ ਤੋਂ ਮੇਰੀ ਧਰਮ ਪਤਨੀ ਨੂੰ ਟਿਕਟ ਦੇ ਕੇ ਨਿਵਾਜਿਆ ਸੀ, ਤੇ ਨਾਲ ਹੀ ਮੈਂ ਧੰਨਵਾਦੀ ਹਾਂ ਵਾਰਡ ਨੰਬਰ ਇੱਕ ਦੇ ਜਿਹੜੇ ਮੇਰੇ ਸਮੁੱਚੇ ਵੋਟਰ ਰਹੇ ਨੇ, ਮੇਰੇ ਸਪੋਰਟਰ ਰਹੇ ਨੇ, ਜਿਨ੍ਹਾਂ ਨੇ ਜਿਹੜੀ ਇਹ ਲੜਾਈ ਆ ਇੱਕ ਤਰ੍ਹਾਂ ਉਹਨਾਂ ਨੇ ਆਪਣੇ ਆਪ ਲੜੀ ਆ। ਮੈਨੂੰ ਇੰਨਾ ਮੈਦਾਨ ਦੇ ਵਿੱਚ ਨਹੀਂ ਜਾਣਾ ਪਿਆ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਸਿੰਪਲ ਤਰੀਕੇ ਦੇ ਨਾਲ ਰਹਿ ਕੇ ਸਿੰਪਲੀਸਿਟੀ ਦੇ ਨਾਲ ਹੀ ਇਲੈਕਸ਼ਨ ਲੜੀ ਆ ਔਰ ਇਲੈਕਸ਼ਨ ਜਿੱਤੀ ਆ। ਤੇ ਰਹੀ ਗੱਲ ਵਿਕਾਸ ਦੀ, ਬੋਪਾਰਾਇਆਂ ਦੇ ਨਾਲ ਸੰਬੰਧਿਤ ਜਿੰਨੇ ਵੀ ਵਿਕਾਸ ਦੇ ਕੰਮ ਨੇ, ਜਿੰਨੇ ਵੀ ਅਣਸੁਲਝੇ ਹੋਏ ਕੰਮ ਨੇ ਜਾਂ ਕੰਮ ਹੋ ਚੁੱਕੇ ਨੇ ਜਾਂ ਜਿਹੜੇ ਕੰਮ ਅਧੂਰੇ ਨੇ, ਤੁਸੀਂ ਦੇਖਿਓ ਥੋੜੇ ਹੀ ਸਮਾਂ ਦੇ ਵਿੱਚ, ਜਿਸ ਤਰ੍ਹਾਂ ਕਿ ਇੱਥੇ ਕਮਿਊਨਿਟੀ ਹਾਲ ਆ, ਇਹਦੇ ਵਿੱਚ ਵੀ ਬਾਰਾਂ ਲੱਖ ਦਾ ਦੇ ਨਾਲ ਜਿਹੜਾ ਲੈਂਟਰ ਪਾਉਣ ਦਾ ਕੰਮ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਵੱਖ-ਵੱਖ ਜਿਹੜੀਆਂ ਗਲੀਆਂ ਨਾਲੀਆਂ, ਉਹਦਾ ਤਾਂ ਕੰਮ ਹੋਣਾ ਹੀ ਹੋਣਾ ਆ। ਤੇ ਮੇਰੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੇਰੀ ਦਿਲ ਆਪਣੇ ਨਿੱਜੀ ਖੁਆਇਸ਼ ਆ ਕਿ ਬੋਪਾਰਾਏ ਨਗਰ ਨੂੰ ਇੱਕ ਮੁਹੱਲਾ ਕਲੀਨਿਕ ਵੀ ਦਿੱਤਾ ਜਾਵੇ। ਉਹਦੇ ਵੀ ਜਿਹੜੇ ਉਪਰਾਲੇ ਆ, ਮੈਂ ਸਰਕਾਰ ਦੇ ਨਾਲ ਜਿੱਦਾਂ ਜਿਵੇਂ ਕਿ ਮੈਂ ਸਰਕਾਰ ਦਾ ਹਿੱਸਾ ਵੀ ਆ, ਕੋਸ਼ਿਸ਼ ਕਰੂੰਗਾ ਕਿ ਜਲਦੀ ਤੋਂ ਜਲਦੀ ਜਿਹੜਾ ਸਮੁੱਚੇ ਬੋਪਾਰਾਏ ਨਗਰ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਥੇ ਮੁਹੱਲਾ ਕਲੀਨਿਕ ਵੀ ਇੱਕ ਲੈ ਕੇ ਦਿੱਤਾ ਜਾਵੇਗਾ।
ਇਹ ਸਨ ਮੇਰੇ ਨਾਲ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ, ਜਿਨ੍ਹਾਂ ਦੇ ਪਤਨੀ ਪ੍ਰਵੀਨ ਜੀ ਕੌਂਸਲਰ ਬਣੇ ਆ, ਤੇ ਪ੍ਰਧਾਨਗੀ ਨੂੰ ਲੈ ਕੇ ਇਹਨਾਂ ਦਾ ਕਹਿਣਾ ਆ ਕਿ ਚਾਹੇ ਪੰਜ ਕੌਂਸਲਰ ਐਸਸੀ ਆ, ਉਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਪ੍ਰਧਾਨ ਬਣਾਉਂਦੇ ਆ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਤੇ ਇਸ ਦੇ ਨਾਲ ਹੀ ਹੁਣ ਇਹਨਾਂ ਵੱਲੋਂ ਵੀ ਕਹਿਣਾ ਆ ਕਿ ਪ੍ਰਿੰਸੀਪਲ ਸਾਹਿਬ ਜੋ ਵੀ ਕਰਨਗੇ, ਇਹਨਾਂ ਨੂੰ ਮਨਜ਼ੂਰ ਹੋਊਗਾ। ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਨੋਟੀਫਿਕੇਸ਼ਨ ਜਾਰੀ ਹੁੰਦਾ ਆ, ਐਸਸੀ ਦਾ ਹੁੰਦਾ ਕਿ ਜਨਰਲ ਦਾ ਹੁੰਦਾ ਆ, ਤੇ ਕੌਣ ਗ- ਗੁਰਾਇਆ ਸ਼ਹਿਰ ਨੂੰ ਪ੍ਰਧਾਨ ਮਿਲਦਾ ਆ, ਇਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਕੈਮਰਾਮੈਨ ਹਰਜਿੰਦਰ ਰਤੂ ਦੇ ਨਾਲ ਪ੍ਰਦੀਪ ਰਾਜਾ।